Waheguru ji ਕਾ Khalsa, waheguru ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾ। ਜੀਅ ਜੰਤਰ ਸਭ ਤਿਸ ਕੇ ਕੀਏ ਸੋਈ ਸੰਤ ਸਹਾਈ। ਹੇ ਭਾਈ, ਜੀਅ ਕਹੀਏ ਸੂਖਮ, ਜੰਤਰ ਕਹੀਏ ਸਥੂਲ, ਭਾਵ ਛੋਟੇ ਵੱਡੇ ਜੀਵ ਸਾਰੇ ਉਸ waheguru ਦੇ ਪੈਦਾ ਕੀਤੇ ਹੋਏ ਹਨ ਤੇ ਸੋਈ ਉਹੀ ਪਰਮੇਸ਼ਰ ਆਪਣੇ ਸੰਤ ਸ਼ਾਂਤ ਆਤਮਾ ਮਹਾਤਮਾ ਜਨਾਂ ਦੀ ਸਹਾਈ ਕਹੀਏ ਸਹਾਇਤਾ ਕਰਨ ਵਾਲਾ ਹੈ। ਆਪਣੇ ਸੇਵਕ ਕੀ ਆਪੇ ਰਾਖੈ ਪੂਰਨ ਭਈ ਬਡਾਈ। ਉਸ ਪਰਮੇਸ਼ਰ ਆਪ ਦੇ ਦਾਸਾਂ ਦੀ ਆਪ ਲੋਕ ਪਰਲੋਕ ਵਿੱਚ ਇੱਜ਼ਤ ਪਤ ਰੱਖਦਾ ਹੈ, ਜਿਸ ਕਰਕੇ ਉਸ ਦੇ ਸੇਵਕਾਂ ਦੀ ਲੋਕ ਪਰਲੋਕ ਵਿੱਚ ਪੂਰਨ ਵਡਿਆਈ ਭਈ ਕਹੀਏ ਹੋਈ ਹੈ। ਪਾਰ ਬ੍ਰਹਮ ਪੂਰਾ ਮੇਰੇ ਨਾਲ। ਹੇ ਭਾਈ, ਪਾਪਾਂ ਪੁੰਨਾਂ ਤੋਂ ਪਰੇ ਵਿਆਪਕ ਪੂਰਨ ਪਰਮੇਸ਼ਰ ਸਾਡੇ ਸਦਾ ਹੀ ਨਾਲ ਕਹੀਏ ਸਾਥ ਭਾਵ ਅੰਗ ਸੰਗ ਹੈ। ਗੁਰ ਪੂਰੈ ਪੂਰੀ ਸਭ ਰਾਖੀ ਹੋਏ ਸਰਬ ਦਇਆਲ ਰਹਾਉ। ਹੇ ਭਾਈ, ਪੂਰਨ ਸਤਿਗੁਰਾਂ ਨੇ ਆਪਣੇ ਸੇਵਕ ਜਾਣ ਕੇ ਸਾਡੀ ਸਾਰੇ ਤਰ੍ਹਾਂ ਕਰਕੇ ਪੂਰਨ ਪੈਜ ਰੱਖਣਾ ਕੀਤੀ ਹੈ ਅਤੇ ਸਾਰੇ ਸਿੱਖ ਸੰਗਤ ਰੂਪ ਪਰਿਵਾਰ ਉੱਤੇ ਦਇਆਲ ਕਿਰਪਾਲੂ ਹੋਏ ਹਨ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਅਨਦਿਨ ਨਾਨਕ ਨਾਮ ਧਿਆਏ ਜੀਅ ਪ੍ਰਾਨ ਕਾ ਦਾਤਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਅਸੀਂ ਰਾਤ ਦਿਨ waheguru ਨਾਮ ਨੂੰ ਧਿਆਉਂਦੇ ਹਾਂ, ਜੋ ਸਾਰਿਆਂ ਜੀਵਾਂ ਅਤੇ ਪ੍ਰਾਨ ਸੁਆਸਾਂ ਦਾ ਦਾਤਾ ਹੈ। ਆਪਣੇ ਦਾਸ ਕਉ ਕੰਠ ਲਾਇ ਰਾਖੈ ਜਿਉ ਬਾਰਕ ਪਿਤ ਮਾਤਾ। ਉਹ waheguru ਆਪ ਦੇ ਦਾਸਾਂ ਸੇਵਕਾਂ ਨੂੰ ਇਉਂ ਅਭੇਦ ਨਿਸ਼ਚੇ ਰੂਪੀ ਕੰਠ ਗਲੇ ਨਾਲ ਲਾ ਕਰਕੇ ਰੱਖਦਾ ਹੈ, ਜਿਵੇਂ ਕਿ ਬੱਚੇ ਨੂੰ ਮਾਂ ਤੇ ਪਿਤ ਪਿਓ ਗਲੇ ਨਾਲ ਲਾਈ ਰੱਖਦੇ ਹਨ। ਸੋਰਠ ਮਹੱਲਾ ਪੰਜਵਾ ਘਰ ਤੀਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸ ਵਕਤ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਗੁਰਤਾ ਗੱਦੀ ਦੇ ਕੇ ਜੋਤੀ ਜੋਤ ਸਮਾ ਗਏ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰਤਾ ਗੱਦੀ ਦੇ ਮਾਲਕ ਹੋ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਤੀਰਥ ਰਚ ਲਿਆ, ਉਸ ਵੇਲੇ ਸਤਿਗੁਰਾਂ ਦਾ ਚਾਰੇ ਪਾਸੇ ਬੜਾ ਪ੍ਰਤਾਪ ਵਧਿਆ, ਜਿਸ ਨੂੰ ਪ੍ਰਿਥੀਆ ਸਹਾਰ ਨਾ ਸਕਿਆ।
ਇਸ ਨੇ ਜਹਾਂਗੀਰ ਕੋਲ ਜਾ ਕੇ ਸ਼ਿਕਾਇਤ ਕੀਤੀ। ਛੇ ਮਹੀਨੇ ਉੱਥੇ ਬੈਠਾ ਰਿਹਾ, ਪਰੰਤੂ ਜਹਾਂਗੀਰ ਨੇ ਇਸ ਦੀ ਕੋਈ ਸ਼ਿਕਾਇਤ ਨਾ ਸੁਣੀ। ਪ੍ਰਿਥੀਏ ਨੇ ਅਹਿਲਕਾਰਾਂ, ਥਾਣੇਦਾਰਾਂ ਆਦਿ ਨੂੰ ਬੜੀ ਵੱਢੀ ਦਿੱਤੀ, ਪਰ ਕੋਈ ਹੱਲ ਨਾ ਹੋਇਆ। ਅਖੀਰ ਆਪਣੀ ਮਾਇਆ ਖਤਮ ਕਰ ਲਈ। ਫਿਰ ਪ੍ਰਿਥੀਏ ਨੇ ਸੁਲਹੀ ਖਾਂ ਨੂੰ ਕਿਹਾ ਕਿ ਮੇਰਾ ਨਿਆਂ ਕਰ ਅਤੇ ਮੈਨੂੰ ਵੱਡਾ ਹੋਣ ਕਰਕੇ ਗੁਰਤਾ ਗੱਦੀ ਦਵਾ ਦਿਓ। ਜੇ ਗੁਰਤਾ ਗੱਦੀ ਨਹੀਂ ਦਿਵਾ ਸਕਦੇ ਤਾਂ ਦੋ ਚਾਰ ਪਿੰਡਾਂ ਦੀ ਜਗੀਰਦਾਰੀ ਹੀ ਦਵਾ ਦਿਓ, ਇੱਥੋਂ ਖਾਲੀ ਵਾਪਸ ਨਾ ਭੇਜੋ। ਅਖੀਰ ਜਦੋਂ ਦੁਬਾਰਾ ਬਾਦਸ਼ਾਹ ਜਹਾਂਗੀਰ ਦੇ ਪਾਸ ਫਰਿਆਦ ਕੀਤੀ ਤਾਂ ਜਹਾਂਗੀਰ ਨੇ ਕਿਹਾ ਕਿ ਇਹਨਾਂ ਦੇ ਪਿਤਾ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਅੰਤਰਜਾਮੀ ਸਨ। ਉਹਨਾਂ ਨੇ ਜਿਸ ਨੂੰ ਗੁਰਤਾ ਗੱਦੀ ਬਖਸ਼ੀ ਹੈ, ਉਸ ਨੂੰ ਕੋਈ ਵੀ ਗੁਰਤਾ ਗੱਦੀ ਤੋਂ ਹਿਲਾ ਨਹੀਂ ਸਕਦਾ। ਸਗੋਂ ਬਾਦਸ਼ਾਹਾਂ ਦੇ ਝਗੜੇ ਤਾਂ ਗੁਰੂ ਸਾਹਿਬ ਜੀ ਨਿਬੇੜਦੇ ਹਨ। ਇਸ ਕਰਕੇ ਮੈਂ ਗੁਰੂ ਘਰ ਦੀ ਕੋਈ ਸ਼ਿਕਾਇਤ ਨਹੀਂ ਸੁਣਨੀ। ਇਤਨੀ ਗੱਲ ਸੁਣ ਕੇ ਪ੍ਰਿਥੀਆ ਨੇ ਬੜੀ ਤਕਲੀਫ ਮੰਨੀ। ਫਿਰ ਇਸ ਨੇ ਉਮਰਾਵਾਂ ਆਦਿ ਨੂੰ ਪੈਸਿਆਂ ਦੀ ਵੱਢੀ ਦੇ ਕੇ ਭਗਤੇ ਦੇ ਪਾਸ ਇਸ ਨੂੰ ਪਿੰਡ ਦਿੱਤਾ, ਜੋ ਅੱਜ ਕੱਲ੍ਹ ਕੋ ਸੋਢੀਆਂ ਦਾ ਕੋਠਾ ਵੱਜਦਾ ਹੈ। ਉੱਥੇ ਕੋਠਾ ਬਣਾ ਕੇ ਬੈਠ ਗਿਆ। ਉੱਧਰ ਜਿਸ ਵੇਲੇ ਪ੍ਰਿਥੀਆ ਜਹਾਂਗੀਰ ਕੋਲ ਸਤਿਗੁਰਾਂ ਦੀ ਸ਼ਿਕਾਇਤ ਕਰਨ ਲਈ ਗਿਆ ਸੀ ਤਾਂ ਉਸ ਵੇਲੇ ਸਿੱਖ ਸੰਗਤਾਂ ਨੂੰ ਸੰਸਾ ਪੈ ਗਿਆ ਅਤੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਾਸ ਬੇਨਤੀ ਕਰਨ ਲੱਗੇ ਕਿ ਸਤਿਗੁਰੂ ਜੀ, ਤੁਰਕ ਬਾਦਸ਼ਾਹ ਤੁਹਾਡੇ ਨਾਲ ਵੈਰ ਕਰੇਗਾ, ਇਸ ਕਰਕੇ ਕੋਈ ਨਾ ਕੋਈ ਪੰਚਾਇਤ ਭੇਜਣੀ ਚਾਹੀਦੀ ਹੈ ਜਾਂ ਕਿਸੇ ਸਰਦਾਰ ਜਾਂ ਕਿਸੇ ਸੂਬੇ ਦੇ ਨਾਲ ਗੰਢੀ ਗੰਢਣੀ ਚਾਹੀਦੀ ਹੈ। ਇਹ ਸੁਣ ਕੇ ਸੋਰਠ ਰਾਗ ਦੇ ਵਿੱਚ ਮਹੱਲਾ ਪੰਜਵਾਂ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਘਰ ਤੀਸਰਾ ਤੀਸਰੇ ਸੁਰਤਾਲ ਘਰ ਵਿੱਚ ਪਹਿਲਾ ਮੰਗਲ ਕਰਦਿਆਂ ਚੌਪਦੇ ਚਾਰ ਪਦਿਆਂ ਵਾਲੇ ਸ਼ਬਦ ਉਚਾਰਨ ਕਰਦੇ ਹਨ। ਸਤਿਗੁਰੂ ਜੀ ਮੰਗਲ ਕਰਦੇ, ਇੱਕ ਜੋ ਅਦਵੈਤ ਸਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਮਿਲ ਪੰਚੋ ਨਹੀਂ ਸਹਸਾ ਚੁਕਾਇਆ, ਸਿਕਦਾਰੋ ਨਹਿ ਪਤਿਆਇਆ। ਹੇ ਗੁਰਸਿੱਖੋ, ਪ੍ਰਿਥੀਏ ਦਾ ਨਗਰ ਦੇ ਪੰਚਾਂ ਨੂੰ ਮਿਲ ਕੇ ਵੀ ਸੰਸਾ ਨਹੀਂ ਚੁੱਕਿਆ ਗਿਆ। ਭਾਵ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪੰਚਾਇਤ ਨੇ ਵੀ ਉਸ ਨੂੰ ਗੁਰਿਆਈ ਨਹੀਂ ਦਵਾਈ। ਫਿਰ ਪ੍ਰਿਥੀਆ ਇੱਥੋਂ ਦੇ ਸਿਕਦਾਰੋ, ਸਰਦਾਰਾਂ, ਅਹਿਲਕਾਰਾਂ ਨੂੰ ਵੱਢੀਆਂ ਵਗੈਰਾ ਦੇ ਕੇ ਮਿਲਿਆ, ਪਰ ਫਿਰ ਵੀ ਬਾਦਸ਼ਾਹ ਦਾ ਚਿੱਤ ਪਤੀ ਆਇਆ ਪਤੀਜਿਆ ਨਹੀਂ, ਭਾਵ ਬਾਦਸ਼ਾਹ ਨੂੰ ਖੁਸ਼ ਨਹੀਂ ਕਰ ਸਕਿਆ। ਉਮਰਾਵੋ ਆਗੈ ਝੇਰਾ, ਮਿਲ ਰਾਜਨ ਰਾਮ ਨਬੇਰਾ।
ਫਿਰ ਦਿੱਲੀ ਜਾ ਕੇ ਉਮਰਾਵ ਭਾਵ ਬਾਦਸ਼ਾਹ ਦੇ ਰਾਜ ਦਾ ਪ੍ਰਬੰਧ ਕਰਨ ਵਾਲੇ ਵਜ਼ੀਰ ਸੁਲਹੀ ਸੁਲੱਬੀ ਖਾਂ ਦੇ ਆਗੇ ਕਹੀਏ ਸਾਹਮਣੇ ਆਪਣਾ ਝੇੜਾ ਝਗੜਾ ਰੱਖਿਆ ਕਿ ਮੈਨੂੰ ਗੱਦੀ ਦਿਵਾਓ। ਉਹਨਾਂ ਨੇ ਬਾਦਸ਼ਾਹ ਜਹਾਂਗੀਰ ਨੂੰ ਜਾ ਦੱਸਿਆ ਤਾਂ ਬਾਦਸ਼ਾਹ ਨੇ ਕਹਿ ਦਿੱਤਾ ਕਿ ਹੇ ਪ੍ਰਿਥੀਆ, ਜਿਸ ਨੂੰ ਤੁਹਾਡੇ ਪਿਤਾ ਸ੍ਰੀ ਗੁਰੂ ਰਾਮਦਾਸ ਜੀ ਹੀ ਗੁਰਤਾ ਗੱਦੀ ਦੇ ਗਏ ਹਨ, ਫਿਰ ਤੇਰਾ ਕੋਈ ਹੱਕ ਨਹੀਂ ਬਣਦਾ, ਤੂੰ ਝਗੜਾ ਨਾ ਕਰ। ਇਉਂ ਹੇ ਗੁਰਸਿੱਖੋ, ਰਾਜਨ ਪ੍ਰਕਾਸ਼ ਸਰੂਪ ਰਾਮ ਪਰਮੇਸ਼ਰ ਨੇ ਬਾਦਸ਼ਾਹ ਦੀ ਰਸਨਾ ਨਾਲ ਮਿਲ ਕੇ ਨਿਬੇੜਾ ਫੈਸਲਾ ਕਰ ਦਿੱਤਾ। ਅਬ ਢੂਢਨ ਕਤਹੁ ਨ ਜਾਈ, ਗੋਬਿੰਦ ਭੇਟੇ ਗੁਰ ਗੋਸਾਈ। ਰਹਾਉ। ਹੇ ਭਾਈ, ਅਬ ਕਹੀਏ ਹੁਣ ਸਾਡਾ ਮਨ ਕਿਸੇ ਹੋਰ ਦਾ ਆਸਰਾ ਢੂੰਡਣ ਖੋਜਣ ਵਾਸਤੇ ਨਹੀਂ ਜਾਂਦਾ, ਕਿਉਂਕਿ ਸਾਨੂੰ ਗੋ ਪ੍ਰਿਥਵੀ ਦੀ ਬਿੱਧ ਰੱਖਿਆ ਕਰਨ ਵਾਲੇ ਪਰਮੇਸ਼ਰ ਦਾ ਸਰੂਪ ਗੁਰ ਸਤਿਗੁਰੂ ਗੁਰੂ ਰਾਮਦਾਸ ਜੀ ਭੇਟੇ ਮਿਲ ਗਏ ਹਨ, ਜਿਨ੍ਹਾਂ ਸਤਿਗੁਰਾਂ ਦੁਆਰਾ ਗੋ ਧਰਤੀ ਦਾ ਸਾਈ ਮਾਲਕ ਪਰਮੇਸ਼ਰ ਪ੍ਰਾਪਤ ਹੋਇਆ ਹੈ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਆਇਆ ਪ੍ਰਭ ਦਰਬਾਰਾ ਤਾ ਸਗਲੀ ਮਿਟੀ ਪੂਕਾਰਾ। ਜਦੋਂ ਪ੍ਰਭ ਪਰਮੇਸ਼ਰ ਦੇ ਦਰਬਾਰ ਸ੍ਰੀ ਹਰਿਮੰਦਰ ਸਾਹਿਬ ਸੱਚਖੰਡ ਵਿੱਚ ਆਏ, ਜਦੋਂ ਪਰਮੇਸ਼ਰ ਦਾ ਸਰੂਪ ਆ ਕੇ ਪ੍ਰਾਪਤ ਹੋ ਗਿਆ, ਜਦੋਂ ਪਰਮੇਸ਼ਰ ਦੇ ਸਤਸੰਗਤ ਰੂਪੀ ਦਰਬਾਰ ਵਿੱਚ ਆਏ, ਤਦ ਸਤਿਗੁਰਾਂ ਦੀ ਕਿਰਪਾ ਕਰਕੇ ਸਾਰੀ ਪੂਕਾਰਾ ਫਰਿਆਦ ਮਿਟ ਗਈ। ਲਬਦ ਆਪਣੀ ਪਾਈ ਤਾ ਕਤ ਆਵੈ ਕਤ ਜਾਈ। ਲਬਦ ਕਹੀਏ ਲੱਭਣ ਯੋਗ ਆਪਣੀ ਆਤਮਿਕ ਆਨੰਦ ਰੂਪੀ ਵਸਤੂ ਗੁਰਾਂ ਦੁਆਰਾ ਪਾ ਲਈ। ਅਸੀਂ ਆਪਣੀ ਲਬਦ ਪਰਾਲਬਧ ਅਨੁਸਾਰ ਗੁਰਤਾ ਗੱਦੀ ਪਾ ਲਈ ਹੈ। ਤਦੋਂ ਫਿਰ ਕਿੱਥੇ ਜਨਮ ਧਾਰ ਕੇ ਆਉਣਾ ਤੇ ਕਿੱਥੇ ਮਰ ਕੇ ਜਾਣਾ ਹੈ। ਭਾਵ ਗੁਰਾਂ ਦੀ ਕਿਰਪਾਲਤਾ ਕਰਕੇ ਜੰਮਣ ਮਰਨ ਤੋਂ ਰਹਿਤ ਹੋ ਗਏ ਹਾਂ। ਤਹਿ ਸਾਚ ਨਿਆਇ ਨਬੇਰਾ, ਊਹਾ ਸਮ ਠਾਕੁਰ ਸਮ ਚੇਰਾ। ਉੱਥੇ ਪਰਮੇਸ਼ਰ ਦੇ ਸੱਚਖੰਡ ਵਿੱਚ ਸੱਚਾ ਨਿਆਏ ਇਨਸਾਫ ਕਰਕੇ ਜੰਮਣ ਮਰਨ ਦਾ ਸਤਿਗੁਰੂ ਜੀ ਨੇ ਆਪਣੀ ਸ਼ਰਨ ਵਿੱਚ ਸਤ ਸਰੂਪ ਦਾ ਗਿਆਨ ਦੇ ਕੇ ਜੰਮਣ ਮਰਨ ਦਾ ਨਿਆਂ ਕਰਕੇ ਨਿਬੇੜਾ ਕਰ ਦਿੱਤਾ ਹੈ। ਊਹਾਂ ਉੱਥੇ ਸੱਚਖੰਡ ਵਿੱਚ ਜਾਂ ਸ੍ਰੀ ਹਰਿਮੰਦਰ ਸਾਹਿਬ ਵਿੱਚ ਬਰਾਬਰ ਹੀ ਠਾਕੁਰ ਮਾਲਕ ਤੇ ਸਮ ਬਰਾਬਰ ਹੀ ਚੇਰਾ ਦਾਸ ਹੁੰਦਾ ਹੈ। ਅਰਥਾਤ ਉੱਥੇ ਉੱਚੇ ਨੀਵੇਂ ਦਾ ਕੋਈ ਭਿੰਨ ਭੇਦ ਨਹੀਂ। ਜਿਵੇਂ ਦੁਨਿਆਵੀ ਅਦਾਲਤ ਵਿੱਚ ਹਾਕਮ ਤੇ ਪਰਜਾ ਦੇ ਲੋਕ ਇਕੱਠੇ ਬਰਾਬਰ ਹੀ ਹੁੰਦੇ ਹਨ, ਇਸੇ ਪ੍ਰਕਾਰ ਸਾਰਿਆਂ ਵਿੱਚ ਆਤਮਾ ਸਰੂਪ ਹੋਣੇ ਕਰਕੇ ਮਾਲਕ ਰੂਪ ਈਸਰ ਤੇ ਦਾਸ ਰੂਪ ਜੀਵ ਵੀ ਇੱਕੋ ਹੀ ਰੂਪ ਹਨ।
ਅੰਤਰਜਾਮੀ ਜਾਣੈ ਬਿਨ ਬੋਲਤ ਆਪ ਪਛਾਨੈ। ਸਾਰਿਆਂ ਦੇ ਅੰਦਰ ਦੀ ਜਾਣਨ ਵਾਲਾ ਪਰਮੇਸ਼ਰ ਸਭ ਕੁਝ ਜਾਣਦਾ ਹੈ, ਕਿਉਂਕਿ ਉਹ ਬਗੈਰ ਬੋਲਿਆਂ ਹੀ ਆਪ ਸਾਰਿਆਂ ਦੇ ਹਿਰਦਿਆਂ ਦੀ ਗੱਲ ਨੂੰ ਪਹਿਚਾਣ ਲੈਂਦਾ ਹੈ। ਸਰਬ ਥਾਨ ਕੋ ਰਾਜਾ ਤਹਿ ਅਨਹਦ ਸ਼ਬਦ ਅਗਾਜਾ। ਉਹ ਪਰਮੇਸ਼ਰ ਸਾਰਿਆਂ ਲੋਕ ਪਰਲੋਕ ਬ੍ਰਹਮ ਲੋਕ ਆਦਿ ਥਾਵਾਂ ਦਾ ਰਾਜਾ ਕਹੀਏ ਮਾਲਕ ਹੈ। ਉੱਥੇ ਮਹਾਰਾਜ ਸਾਹਿਬ ਜੀ ਦੀ ਸਤਸੰਗਤ ਵਿੱਚ ਇੱਕ ਰਸ ਸ਼ਬਦ ਅਗਾਜਾ ਪ੍ਰਗਟ ਹੁੰਦਾ ਹੈ। ਮਹਾਂਪੁਰਖਾਂ ਦੀ ਸੰਗਤ ਵਿੱਚ ਅਨਹਦ ਹੱਦ ਤੋਂ ਰਹਿਤ ਸ਼ਬਦ ਬ੍ਰਹਮ ਅਗਾਜਾ ਪ੍ਰਗਟ ਹੁੰਦਾ ਹੈ। ਤਿਸ ਪਹਿ ਕਿਆ ਚਤੁਰਾਈ ਮਿਲ ਨਾਨਕ ਆਪ ਗਵਾਈ। ਹੇ ਭਾਈ, ਉਸ ਪਰਮੇਸ਼ਰ ਦੇ ਪਹਿ ਕਹੀਏ ਪਾਸ ਕਿਸੇ ਦੀ ਕੀ ਚਤੁਰਾਈ ਚਲਾਕੀ ਚੱਲ ਸਕਦੀ ਹੈ, ਭਾਵ ਨਹੀਂ ਚੱਲ ਸਕਦੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਆਪਾ ਭਾਵ ਗਵਾ ਕੇ waheguru ਦੇ ਵਿੱਚ ਮਿਲਣਾ ਭਾਵ ਅਭੇਦ ਹੋਣਾ ਕਰੀਏ। ਸਤਸੰਗਤ ਦੇ ਵਿੱਚ ਮਿਲ ਕੇ ਆਪਾ ਭਾਵ ਹੰਕਾਰ ਗਵਾਉਣਾ ਕਰੀਏ। ਸੋਰਠ ਮਹੱਲਾ ਪੰਜਵਾਂ। ਸਿੱਖਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਜੇ ਆਪ ਜੀ ਨੇ ਜਹਾਂਗੀਰ ਕੋਲ ਨਹੀਂ ਜਾਣਾ ਤਾਂ ਪ੍ਰਿਥੀਏ ਦੇ ਮੁਕਾਬਲੇ ਵਿੱਚ ਅਸੀਂ ਜਾ ਕੇ ਜਹਾਂਗੀਰ ਨੂੰ ਕਹਾਂਗੇ ਕਿ ਗੁਰਤਾ ਗੱਦੀ ਦੇ ਮਾਲਕ ਸ੍ਰੀ ਗੁਰੂ ਅਰਜਨ ਦੇਵ ਜੀ ਹਨ। ਤਾਂ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਗੁਰਸਿੱਖਾਂ ਨੂੰ ਸ਼ਬਦ ਉਚਾਰਨ ਕਰਕੇ ਸਿੱਖਿਆ ਦਿੰਦੇ ਹਨ। ਹਿਰਦੈ ਨਾਮ ਵਸਾਏ ਹੋ, ਘਰ ਬੈਠੇ ਗੁਰੂ ਧਿਆਏ ਹੋ। ਹੇ ਗੁਰਸਿੱਖੋ, ਤੁਸੀਂ ਕਿਸੇ ਪਾਸੇ ਜਾਣ ਦਾ ਸੰਸਾ ਨਾ ਕਰੋ, ਕੇਵਲ ਆਪਣੇ ਚਿੱਤ ਵਿੱਚ ਪਰਮੇਸ਼ਰ ਦੇ ਨਾਮ ਨੂੰ ਵਸਾਏ ਹੋ, ਵਸਾਉਣਾ ਕਰੋ ਅਤੇ ਅੰਤਰਮੁਖ ਹੋ ਕਰਕੇ ਤੁਰੀਆ ਪਦ ਰੂਪੀ ਘਰ ਵਿੱਚ ਬੈਠੇ ਭਾਵ ਬਹਿ ਭਾਵ ਸਥਿਤ ਹੋ ਕੇ ਪਰਮੇਸ਼ਰ ਸਰੂਪ ਗੁਰੂ ਸਤਿਗੁਰੂ ਦੇ ਨਾਮ ਨੂੰ ਧਿਆਏ ਹੋ ਭਾਵ ਧਿਆਉਣਾ ਕਰੋ। ਗੁਰ ਪੂਰੈ ਸੱਚ ਕਹਿਆ ਸੋ ਸੁਖ ਸਾਚਾ ਲਹਿਆ। ਪੂਰੈ ਕਹੀਏ ਪੂਰਨ ਸਤਿਗੁਰਾਂ ਦਾ ਸੱਚਾ ਕਹਿਆ ਹੋਇਆ ਉਪਦੇਸ਼ ਜਿਸ ਨੇ ਧਾਰਨ ਕਰ ਲਿਆ ਹੈ, ਉਸ ਨੇ ਗੁਰਾਂ ਦੀ ਕਿਰਪਾ ਦੁਆਰਾ ਸੱਚਾ ਸੁਖ ਲਹਿਆ ਪ੍ਰਾਪਤ ਕਰ ਲਿਆ ਹੈ। ਆਪਣਾ ਹੋਇਓ ਗੁਰ ਮਿਹਰਬਾਨਾ। ਹੇ ਭਾਈ, ਜਿਸ ਵੇਲੇ ਆਪਣਾ ਭਾਵ ਸਾਡਾ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਿਹਰਬਾਨਾ ਦਇਆਵਾਨ ਹੋਇਆ ਹੈ। ਆਨੰਦ ਸੂਖ ਕਲਿਆਣ ਮੰਗਲ ਸਿਓ ਘਰ ਆਏ ਕਰ ਇਸਨਾਨਾ ਰਹਾਉ। ਹੇ ਭਾਈ, ਜੋ ਸਾਰਿਆਂ ਨੂੰ ਸੁੱਖ ਦੇਣ ਵਾਲਾ ਆਨੰਦ ਆਨੰਦ ਸਰੂਪ ਪਰਮੇਸ਼ਰ ਹੈ, ਉਸ ਕਲਿਆਣ ਮੁਕਤੀ ਸਰੂਪ ਦੇ ਮੰਗਲ ਜਸ ਨੂੰ ਸੰਗਤ ਦੇ ਨਾਲ ਗਾਉਂਦੇ ਹੋਏ ਵਡਾਲੀ ਸਾਹਿਬ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਸਰੋਵਰ ਵਿੱਚ ਇਸ਼ਨਾਨ ਕਰਕੇ ਗੁਰੂ ਘਰ ਮਹਿਲਾਂ ਭਾਵ ਸ੍ਰੀ ਹਰਿਮੰਦਰ ਸਾਹਿਬ ਰੂਪੀ ਘਰ ਵਿੱਚ ਆਏ ਹਾਂ।
ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਸਾਚੀ ਗੁਰ ਵਡਿਆਈ ਤਾ ਕੀ ਕੀਮਤ ਕਹਿਣ ਨ ਜਾਈ। ਹੇ ਭਾਈ, ਸਤਿਗੁਰਾਂ ਦੀ ਵਡਿਆਈ ਮਹਿਮਾ ਲੋਕ ਪਰਲੋਕ ਵਿੱਚ ਸੱਚੀ ਸਾਚੀ ਕਹੀਏ ਸੱਚੀ ਹੈ। ਉਸ ਵਡਿਆਈ ਦੀ ਕੀਮਤ ਕਿਸੇ ਦੇ ਪਾਸੋਂ ਵੀ ਕਹਿਣ ਨਾ ਜਾਈ, ਕਹੀ ਨਹੀਂ ਜਾ ਸਕਦੀ। ਕਿਉਂ ਨਹੀਂ ਕਹੀ ਜਾ ਸਕਦੀ? ਕਿਉਂਕਿ ਸਿਰ ਸਾਹਾ ਪਾਤਸਾਹਾ ਗੁਰ ਭੇਟਤ ਮਨ ਓ ਮਾਹਾ। ਕਿਉਂਕਿ ਪਰਮੇਸ਼ਰ ਸਰੂਪ ਗੁਰੂ ਸਾਹਿਬ ਜੀ ਸਿਰ ਸ਼੍ਰੋਮਣੀ ਸਾਹਾ ਪਾਤਸ਼ਾਹਾਂ ਦੇ ਵੀ ਪਾਤਸ਼ਾਹ ਹਨ, ਜੋ ਕਬੀਰ ਆਦਿਕ ਸਾਹਾ ਸ਼ਾਹੂਕਾਰਾਂ ਤੇ ਬ੍ਰਹਮਾ ਆਦਿਕ ਪਾਤਸ਼ਾਹਾਂ ਤੋਂ ਵੀ ਪਰਮੇਸ਼ਰ ਸਿਰ ਸ਼੍ਰੋਮਣੀ ਹੈ। ਉਹਨਾਂ ਪਰਮੇਸ਼ਰ ਸਰੂਪ ਸਤਿਗੁਰਾਂ ਨਾਲ ਭੇਟਤ ਮਿਲਣੇ ਕਰਕੇ ਮਨ ਚਿੱਤ ਵਿੱਚ ਬੜਾ ਭਾਰੀ ਉਹ ਮਾਹਾ ਉਤਸ਼ਾਹ ਹੋਇਆ ਹੈ। ਸਗਲ ਪਰਾਸ਼ਤ ਲਾਥੇ ਮਿਲ ਸਾਧ ਸੰਗਤ ਕੈ ਸਾਥੇ। ਸਗਲ ਸਾਰੇ ਪ੍ਰਾਸ਼ਤ ਪਾਪ ਲਹਿ ਗਏ। ਕਿਵੇਂ ਲਹਿ ਗਏ? ਸਤਸੰਗਤ ਦੇ ਸਾਥੇ ਨਾਲ ਮਿਲਣੇ ਕਰਕੇ ਲਹਿ ਗਏ। ਅਨਵੇਂ ਕਰਕੇ ਗੁਰਾਂ ਦੀ ਕਿਰਪਾ ਦੁਆਰਾ ਸਤਸੰਗਤ ਦੇ ਸਾਥੇ ਨਾਲ ਮਿਲਣੇ ਕਰਕੇ ਸਾਰੇ ਪ੍ਰਾਸ਼ਤ ਭਾਵ ਪਾਪ ਲਹਿ ਗਏ। ਗੁਣ ਨਿਧਾਨ ਹਰ ਨਾਮਾ ਜਪ ਪੂਰਨ ਹੋਏ ਕਾਮਾ। ਜੋ ਸ਼ੁਭ ਗੁਣਾਂ ਦਾ ਨਿਧਾਨ ਖਜ਼ਾਨਾ ਪਰਮੇਸ਼ਰ ਦਾ ਨਾਮਾ ਨਾਮ ਹੈ, ਉਸ ਨੂੰ ਜਪਣੇ ਕਰਕੇ ਸ੍ਰੀ ਹਰਿਮੰਦਰ ਸਾਹਿਬ ਦਾ ਰਚਨਾ ਆਦਿ ਸਾਰੇ ਕਾਰਜ ਪੂਰੇ ਹੋ ਗਏ ਹਨ। ਭਗਤੀ ਆਦਿ ਦੇ ਸਾਰੇ ਕਾਰਜ ਪੂਰੇ ਹੋ ਗਏ ਹਨ। ਗੁਰ ਕੀਨੋ ਮੁਕਤ ਦੁਆਰਾ ਸਭ ਸ੍ਰਿਸ਼ਟ ਕਰੈ ਜੈਕਾਰਾ। ਸਤਿਗੁਰੂ ਜੀ ਨੇ ਕਿਰਪਾ ਕਰਕੇ ਸੰਸਾਰ ਰੂਪੀ ਦੁਆਰਾ ਦਰਵਾਜ਼ੇ ਤੋਂ ਮੁਕਤ ਕਰ ਦਿੱਤੇ। ਸਤਿਗੁਰਾਂ ਤੋਂ ਮੁਕਤ ਮੁਕਤੀ ਦਾ ਦੁਆਰਾ ਦਰਵਾਜ਼ਾ ਗਿਆਨ ਪ੍ਰਾਪਤ ਕੀਤਾ ਹੈ। ਇਸ ਲਈ ਸਾਰੀ ਸ੍ਰਿਸ਼ਟੀ ਜੈਕਾਰਾ ਸੋਭਾ ਕਰ ਰਹੀ ਹੈ। ਸਾਰੀ ਸ੍ਰਿਸ਼ਟੀ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਦੀ ਜੈਕਾਰਾ ਸਤਕਾਰ ਭਰੀ ਬੰਦਨਾ ਕਰ ਰਹੀ ਹੈ। ਨਾਨਕ ਪ੍ਰਭ ਮੇਰੇ ਸਾਥੇ ਜਨਮ ਮਰਨ ਭੈ ਲਾਥੇ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਪ੍ਰਭ waheguru ਸਦਾ ਹੀ ਸਾਡੇ ਸਾਥੇ ਨਾਲ ਹੈ, ਅੰਗ ਸੰਗ ਹੈ। ਇਸ ਕਰਕੇ ਜੰਮਣ ਮਰਨ ਦਾ ਭੈ ਡਰ ਲਾਥੇ ਲਹਿ ਗਿਆ, ਨਿਵਰਤ ਹੋ ਗਿਆ ਹੈ। ਸੋਰਠ ਮਹੱਲਾ ਪੰਜਵਾ। ਜਦੋਂ ਵਡਾਲੀ ਸਾਹਿਬ ਵਿੱਚ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਪੁੱਤਰ ਰੂਪ ਵਿੱਚ ਪ੍ਰਗਟ ਹੋਏ, ਸੁਲਹੀ ਤੇ ਸੁਲੱਭੀ ਖਾਨ ਦੇ ਮਰਨ ਤੋਂ ਉਪਰੰਤ ਜਦੋਂ ਸੁਖ ਸ਼ਾਂਤੀ ਹੋ ਗਈ, ਸਰਕਾਰ ਵੱਲੋਂ ਕੋਈ ਸੰਸਾ ਨਾ ਰਿਹਾ, ਤਾਂ ਸਿੱਖ ਸੰਗਤਾਂ ਬੇਨਤੀ ਕਰਕੇ ਪਰਿਵਾਰ ਸਮੇਤ ਸਤਿਗੁਰਾਂ ਨੂੰ ਵਡਾਲੀ ਸਾਹਿਬ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਲੈ ਆਈਆਂ।
ਤਦ ਸਤਿਗੁਰਾਂ ਨੇ ਸੰਗਤਾਂ ਸਮੇਤ ਸਰੋਵਰ ਵਿੱਚ ਇਸ਼ਨਾਨ ਕਰਕੇ ਹਰਿਮੰਦਰ ਸਾਹਿਬ ਨਮਸਕਾਰ ਕੀਤੀ ਅਤੇ ਹਰਿਮੰਦਰ ਸਾਹਿਬ ਤੋਂ ਬਾਹਰ ਪਰਿਕਰਮਾ ਵਿੱਚ ਖੁੱਲ੍ਹੇ ਥਾਂ 'ਤੇ ਡਿਉਢੀ ਸਾਹਿਬ ਦੇ ਅੱਗੇ ਦੀਵਾਨ ਸਜਾਇਆ। ਸਿੱਖ ਸੰਗਤਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਵਡਾਲੀ ਨਗਰ ਰਹਿੰਦਿਆਂ ਪ੍ਰਿਥੀ ਚੰਦ ਨੇ ਕਈ ਉਪਦਰਵ ਕੀਤੇ, ਕੀ ਆਪ ਸੁਖ ਆਨੰਦ ਵਿੱਚ ਰਹੇ? ਤਾਂ ਉੱਤਰ ਵਿੱਚ ਸਤਿਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ, ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਹੇ ਭਾਈ, ਪੂਰਨ ਸਤਿਗੁਰੂ ਜੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੇ ਸਾਡੇ 'ਤੇ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰਨਾ ਕੀਤੀ ਹੈ, ਜਿਸ ਕਰਕੇ ਪਰਮੇਸ਼ਰ ਨੇ ਹਮਾਰੀ ਸਾਡੀ ਗੁਰੂ ਹਰਗੋਬਿੰਦ ਸਾਹਿਬ ਤੇ ਅਵਤਾਰ ਧਾਰਨ ਸੰਗਤਾਂ ਨੂੰ ਭਾਉ ਭਗਤੀ ਦ੍ਰਿੜ ਕਰਾਉਣ ਦੀ ਲੋਚ ਇੱਛਾ ਪੂਰਨ ਕਰ ਦਿੱਤੀ ਹੈ। ਕਰ ਇਸਨਾਨ ਗ੍ਰਿਹਿ ਆਏ, ਆਨੰਦ ਮੰਗਲ ਸੁਖ ਪਾਏ। ਸ੍ਰੀ ਅੰਮ੍ਰਿਤਸਰ ਸਾਹਿਬ ਸਰੋਵਰ ਵਿੱਚ ਇਸ਼ਨਾਨ ਕਰਕੇ ਗੁਰੂ ਕੇ ਮਹਿਲਾਂ ਭਾਵ ਸ੍ਰੀ ਹਰਿਮੰਦਰ ਸਾਹਿਬ ਰੂਪੀ ਗ੍ਰਹਿ ਘਰ ਦੇ ਵਿੱਚ ਆ ਗਏ ਹਾਂ। ਸਰਵਣ ਮੰਨਣ ਨਿਧਿਆਸਣ ਰੂਪੀ ਇਸ਼ਨਾਨ ਕਰਕੇ ਤੁਰਿਆ ਪਦ ਰੂਪੀ ਘਰ ਵਿੱਚ ਆ ਕੇ ਸਥਿਤ ਹੋ ਗਏ ਹਾਂ। ਸੰਤੋ RAM ਨਾਮ ਨਿਸਤਰੀਐ। ਬਾਬਾ ਬੁੱਢਾ ਸਾਹਿਬ ਵਰਗੇ ਗੁਰਸਿੱਖ ਸ਼ਾਂਤ ਆਤਮਾ ਨੂੰ ਮੁਖਾਤਬ ਕਰਕੇ ਕਹਿੰਦੇ ਹਨ ਕਿ ਹੇ ਸੰਤੋ ਸੰਤ ਜਨੋ, RAM ਪਰਮੇਸ਼ਰ ਦੇ ਨਾਮ ਨੂੰ ਚਿੰਤਨ ਕਰਕੇ ਸੰਸਾਰ ਸਮੁੰਦਰ ਤੋਂ ਨਿਸਤਰੀਐ ਪਾਰ ਲੰਘ ਜਾਈਦਾ ਹੈ। ਇਸ ਕਰਕੇ ਊਠਤ ਬੈਠਤ ਹਰ ਹਰ ਧਿਆਈਐ, ਅਨਦਿਨ ਸੁਕ੍ਰਿਤ ਕਰੀਐ ਰਹਾਉ। ਹੇ ਭਾਈ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਨੂੰ ਉੱਠਦਿਆਂ ਬੈਠਤ ਬਹਿੰਦਿਆਂ ਧਿਆਉਣਾ ਕਰੀਏ। ਸੰਸਾਰ ਤੋਂ ਊਠਤ ਉੱਠਦਿਆਂ ਭਾਵ ਉਪਰਾਮ ਹੁੰਦਿਆਂ ਤੇ ਸਮਾਧੀ ਵਿੱਚ ਬੈਠਤ ਸਥਿਤ ਹੁੰਦਿਆਂ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰੀਏ ਅਤੇ ਅਨਦਿਨ ਰਾਤ ਦਿਨੇ ਸੁਕ੍ਰਿਤ ਸ੍ਰੇਸ਼ਟ ਕਰਮਾਂ ਨੂੰ ਕਰਨਾ ਕਰੀਏ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ। ਹੇ ਭਾਈ, ਜਿਹੜਾ ਸ਼ਾਂਤ ਆਤਮਾ ਗੁਰਾਂ ਦਾ ਭਗਤੀ ਸਹਿਤ ਗਿਆਨ ਦਾ ਮਾਰਗ ਰਸਤਾ ਹੈ, ਇਹ ਭਗਤੀ ਰੂਪ ਧਰਮ ਦੀ ਪੌੜੀ ਸੀੜ੍ਹੀ ਭਾਵ ਇੱਕ ਅਵਸਥਾ ਹੈ, ਪਰੰਤੂ ਇਸ ਨੂੰ ਕੋਈ ਕੋਈ ਵਡਭਾਗੀ ਵਿਰਲਾ ਹੀ, ਵੱਡਿਆਂ ਭਾਗਾਂ ਵਾਲੇ ਹੀ ਪ੍ਰਾਪਤ ਕਰਦੇ ਆ। ਅਤੇ ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਣੀ ਚਿਤ ਲਾਏ। ਉਹਨਾਂ ਗੁਰਮੁਖਾਂ ਦੇ ਹਰ waheguru ਦੇ ਚਰਨਾਂ ਕਮਲਾਂ ਵਿੱਚ ਚਿੱਤ ਹਿਰਦੇ ਦੀ ਬਿਰਤੀ ਨੂੰ ਲਾਉਣੇ ਕਰਕੇ ਕਰੋੜਾਂ ਜਨਮਾਂ ਦੇ ਕਿਲਬਿਖ ਪਾਪ ਨਾਸ਼ ਹੋ ਜਾਂਦੇ ਹਨ, ਭਾਵ ਨੱਸ ਜਾਂਦੇ ਹਨ। ਨਸ ਵੰਜੋ ਕਿਲਬਿਖੋ ਕਰਤਾ ਘਰ ਆਇਆ, ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ।
ਹੇ ਭਾਈ, ਹਮੇਸ਼ਾ ਆਪਣੇ ਪ੍ਰਭ ਪਰਮੇਸ਼ਰ ਦੀ ਉਸਤਤ ਸਿਫਤ ਕਰਿਆ ਕਰੋ, ਜਿਸ ਪਰਮੇਸ਼ਰ ਨੇ ਪੂਰਨ ਕਲ ਕਲਯੁਗ ਵਿੱਚ ਆਪਣੇ ਸੇਵਕਾਂ ਦੀ ਰੱਖਿਆ ਕੀਤੀ ਹੈ, ਜਿਸ ਨੇ ਆਪਣੀ ਸੰਪੂਰਨ ਰੂਪ ਵਿੱਚ ਸੰਸਾਰ ਦੇ ਅੰਦਰ ਕਲ ਸ਼ਕਤੀ ਰੱਖੀ ਹੋਈ ਹੈ। ਜੀਅ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਜਿਨ੍ਹਾਂ ਨੇ ਸਤਿਗੁਰਾਂ ਦੀ ਸ਼ਰਨੀ ਪੈ ਕੇ ਸੱਚੀ ਸਾਖੀ ਸਿੱਖਿਆ ਸੁਣੀ ਹੈ, ਉਹ ਜੀਅ ਸੂਖਮ ਤੇ ਜੰਤ ਅਸਥੂਲ ਭਾਵ ਛੋਟੇ ਵੱਡੇ ਸਾਰੇ ਜੀਵ ਪਵਿੱਤਰਾ ਉਜਲ ਹੋ ਗਏ ਹਨ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਹੇ ਭਾਈ, ਜਿਨ੍ਹਾਂ ਜਨਾਂ ਨੂੰ ਸਤਿਗੁਰੂ ਸਾਹਿਬ ਜੀ ਨੇ ਪਰਮੇਸ਼ਰ ਦਾ ਨਾਮ ਦ੍ਰਿੜਾਇਆ, ਪੱਕਾ ਕਰਾ ਦਿੱਤਾ ਹੈ, ਉਹਨਾਂ ਦੀਆਂ ਬਿਘਨ ਰੁਕਾਵਟਾਂ ਬਿਨਾਸਨ ਨਾਸ਼ ਕਰ ਦਿੱਤੀਆਂ ਤੇ ਸਾਰੇ ਜੰਮਣ ਮਰਨ ਆਦਿ ਦੇ ਦੁੱਖ ਕਸ਼ਟ ਵੀ ਨਾਸ਼ ਕਰ ਦਿੱਤੇ ਹਨ। ਜੋ waheguru ਬਿਘਨ ਰੁਕਾਵਟਾਂ ਦੇ ਬਿਨਾਸਨ, ਬੇਨਾਮ ਵਿਸ਼ੇਸ਼ ਕਰਕੇ ਨਾਸਨ ਨਾਸ਼ ਕਰਨ ਵਾਲਾ, ਸਾਰੇ ਅਵਿਦਿਆ ਆਦਿ ਦੇ ਦੁੱਖਾਂ ਨੂੰ ਨਾਸ਼ ਕਰਨ ਵਾਲਾ ਹੈ, ਉਸ ਦਾ ਨਾਮ ਸਤਿਗੁਰਾਂ ਨੇ ਦ੍ਰਿੜਾਇਆ, ਪੱਕਾ ਕਰ ਦਿੱਤਾ ਹੈ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਜਿਨ੍ਹਾਂ ਦੇ ਪਾਪ ਗੁਨਾਹ ਖੋਏ ਨਾਸ਼ ਹੋ ਗਏ ਹਨ, ਉਹ ਸਾਰੇ ਭਗਤ ਜਨ ਪਾਵਨ ਪਵਿੱਤਰ ਹੋ ਕੇ ਸੁਖ ਆਨੰਦ ਸਰੂਪ ਰੂਪੀ ਘਰ ਵਿੱਚ ਆਇਆ ਕਹੀਏ ਆ ਗਏ ਹਨ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।